ਸਵਾਗਤ ਆ ਦੋਸਤੋ ਤੁਹਾਡਾ ਬੱਬੂ ਡੈਰੀ ਫਾਰਮ ਦੇ ਵਿੱਚ। ਦੋਸਤੋ, ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ ਲੇਟੀ ਦੀ, ਪਸ਼ੂਆਂ ਵਾਸਤੇ ਵੀ ਕਿਵੇਂ ਕੀ ਕੀ ਚੀਜ਼ਾਂ ਪਾ ਕੇ ਲੇਟੀ ਤਿਆਰ ਕਰਨੀ ਆ। ਉਸ ਵੀਡੀਓ ਦੇ ਵਿੱਚ ਬਹੁਤ ਭਰਾਵਾਂ ਦੇ ਫੋਨ ਵੀ ਆਏ, ਕਮੈਂਟ ਵੀ ਆਏ ਵੀ ਕਿਹੜੀ ਕਿਹੜੀ ਚੀਜ਼ ਕਿੰਨੀ ਪਾਉਣੀ ਆ। ਆਪਾਂ ਵੈਸੇ ਦੱਸਿਆ ਵੀ ਸੀਗਾ ਕੱਲੀ ਕੱਲੀ ਚੀਜ਼ ਤੇ ਦੁਬਾਰਾ ਫਿਰ ਅੱਜ ਦੱਸਦੇ ਹਾਂ। ਨੰਬਰ ਇੱਕ ਤੇ ਆਪਾਂ ਲੇਟੀ ਜਿਹੜੀ ਤਿਆਰ ਕਰਵਾਉਣੀ ਆ ਵੀ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ। ਇਹਦੇ ਵਿੱਚ ਆਪਾਂ ਵੀਹ ਕਿਲੋ ਕਣਕ ਪਾਈ ਆ, ਦਸ ਕਿਲੋ ਕਾਲੇ ਛੋਲੇ ਪਾਏ ਆ ਤੇ ਦਸ ਕਿਲੋ ਹੀ ਜੌਂ ਪਾਏ ਆ। ਇਹ ਗਰਮੀ ਵਾਸਤੇ ਲੇਟੀ ਤਿਆਰ ਕਰਵਾਈ ਆ। ਇਹ ਤੁਸੀਂ ਇੱਕ ਦਿਨ ਦੀ ਖੁਰਾਕ ਜਿਹੜੀ ਦੇਣੀ ਹੈ, ਇੱਕ ਕਿਲੋ ਕਣਕ ਤੇ ਪੰਜ ਸੌ ਗ੍ਰਾਮ ਛੋਲੇ ਕਾਲੇ, ਪੰਜ ਸੌ ਗ੍ਰਾਮ ਹੀ ਜਿਹੜੇ ਆਪਣੇ ਜੌਂ ਆ, ਇਹ ਚੀਜ਼ ਦੇਣੀ ਆ। ਇਹ ਜਿਵੇਂ ਆਪਾਂ ਦੇਖ ਸਕਦੇ ਹੋ ਤੁਸੀਂ, ਦੋ ਕਿਲੋ ਸਮਾਨ ਹੈਗਾ ਲਗਭਗ ਇੱਕ ਪਸ਼ੂ ਦਾ ਇਹ। ਤੇ ਜਿਹੜੀਆਂ ਵਿੱਚ ਦੇਸ ਆਹ ਚੀਜ਼ਾਂ ਪਾਉਣੀਆਂ ਆਪਾਂ, ਇਹ ਡੇਢ ਸੌ ਗ੍ਰਾਮ ਸੌਂਫ ਪਾਉਣੀ ਆ ਇੱਕ ਦਿਨ ਦੀ, ਤੇ ਸੌ ਗ੍ਰਾਮ ਜਵੈਣ ਪਾਉਣੀ ਆ, ਤੇ ਸੌ ਗ੍ਰਾਮ ਹੀ ਚਿੱਟਾ ਜੀਰਾ ਪਾਉਣਾ, ਠੀਕ ਹੈ ਜੀ। ਪੰਜ ਇਲਾਇਚੀਆਂ ਪਾਉਣੀਆਂ, ਢਾਈ ਸੌ ਗ੍ਰਾਮ ਗੁੜ ਪਾਉਣਾ ਹੈਗਾ ਤੇ ਢਾਈ ਸੌ ਗ੍ਰਾਮ ਹੀ ਸਰ੍ਹੋਂ ਦਾ ਤੇਲ। ਇਹ ਸਾਰੀਆਂ ਚੀਜ਼ਾਂ ਤੁਸੀਂ ਗਰਮ ਪਾਣੀ ਕਰਕੇ ਪਹਿਲਾਂ ਇਹਦੇ ਵਿੱਚ ਗੁੜ ਪਾ ਦੇਣਾ, ਫਿਰ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਉਹ ਪਾ ਦੇਣੀਆਂ ਹੈਗੀਆਂ, ਤੇ ਸਰ੍ਹੋਂ ਦਾ ਤੇਲ ਉਹ ਵੀ ਤੁਸੀਂ ਵਿੱਚ ਹੀ ਐਡ ਕਰ ਦੇਣਾ ਗਾ। ਤੇ ਬਾਅਦ ਦੇ ਵਿੱਚ ਆਪਾਂ ਪਾਉਣੀ ਹੈ ਸੌ ਗ੍ਰਾਮ ਗੁਲਕੰਦ। ਗੁਲਕੰਦ ਤੁਸੀਂ ਜਦੋਂ ਬਿਲਕੁਲ ਲੇਟੀ ਰਿੱਝ ਗਈ ਤੁਹਾਡੀ, ਤੁਸੀਂ ਪਸ਼ੂ ਨੂੰ ਪਾਉਣੀ ਹੈ, ਠਰ ਗਈ, ਉਦੋਂ ਬਾਅਦ ਦੇ ਵਿੱਚ ਤੁਸੀਂ ਸੌ ਗ੍ਰਾਮ ਗੁਲਕੰਦ ਰਲਾ ਕੇ ਮਿਕਸ ਕਰਕੇ ਪਸ਼ੂ ਨੂੰ ਧਰ ਦਿਓ ਤੇ ਤੁਸੀਂ ਪੰਦਰਾਂ ਵੀਹ ਦਿਨ ਲੇਟੀ ਪਸ਼ੂ ਨੂੰ ਖਵਾ ਦਿਓ। ਤੁਹਾਡਾ ਪਸ਼ੂ ਪੂਰਾ ਵਧੀਆ ਦੁੱਧ ਤੇ ਆਊਗਾ, ਪੀਕ ਲੈਵਲ ਤੇ ਚੱਲੂਗਾ, ਕਿਸੇ ਵੀ ਉਹਨੂੰ ਤੱਤ ਦੀ ਘਾਟ ਨਹੀਂ ਆਉਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਚੀਜ਼ਾਂ ਦੇਸੀ ਬਹੁਤ ਭਰਾ ਹੁਣ ਵਰਤਨੋਂ ਹਟਦੇ ਜਾਂਦੇ ਆ, ਤੇ ਪਰ ਇਹ ਜ਼ਰੂਰਤ ਬਹੁਤ ਹੁੰਦੀ ਆ ਪਸ਼ੂ ਨੂੰ ਇਹ ਦੇਸੀ ਚੀਜ਼ਾਂ ਦੀ।